ਸਾਡੇ ਨਗਰ ਗੁਰੂ ਕੇ ਬਾਗ ਦੇ ਵਿੱਚ ਅਸੀਂ ਪੁਰਾਣੇ ਬਜ਼ੁਰਗਾਂ ਦੇ ਵਿੱਚ ਕੋਲੋਂ ਇਹ ਬਚਨ ਸੁਣਦੇ ਰਹੇ ਕਿ ਉਸ ਸਥਾਨ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕੁਝ ਬਚਨ ਕਹੇ, ਜਿਨ੍ਹਾਂ ਵਿੱਚੋਂ ਦੋ ਚਾਰ ਮੈਂ ਬੇਨਤੀ ਕਰਾਂ ਜਿਹੜੇ ਆਮ ਪ੍ਰਚਲਿਤ ਨੇ। ਕਿਸੇ ਨੂੰ ਸੱਪ ਡੰਗ ਜਾਏ, ਸ਼ਰਧਾ ਭਾਵਨਾ ਗੁਰੂ ਘਰ ਦੇ ਵਿੱਚ ਹੋਵੇ ਤੇ ਗੁਰੂ ਅੱਗੇ ਅਰਦਾਸ ਕਰੇ, ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਕਰਾਵੇ। ਚਲੋ ਇਲਾਜ ਤੇ ਜਿਹੜਾ ਹੋਣਾ ਹੋਣਾ ਹੀ ਹੈ, ਪਰ ਗੁਰੂ ਅੱਗੇ ਅਰਦਾਸ ਕਰਾਏ ਤੇ ਉਹਦੀ ਮੌਤ ਨਹੀਂ ਹੋਵੇਗੀ। ਤੇ ਉਸ ਤੋਂ ਅਗਲੀ ਬਚਨ ਜਿਹੜਾ ਉਹ ਬਜ਼ੁਰਗ ਦੱਸਦੇ ਨੇ ਕਿ ਇਸ ਅਸਥਾਨ ਤੇ ਕੋਈ ਜਿਹਦੇ ਘਰ ਔਲਾਦ ਨਹੀਂ, ਕੋਈ ਧੀ ਨਹੀਂ, ਕੋਈ ਪੁੱਤ ਨਹੀਂ, ਉਹ ਕੋਈ ਫਲਦਾਰ ਪੌਦਾ ਲੈ ਕੇ ਤੇ ਉਸ ਸਥਾਨ ਤੇ ਗੁਰੂ ਚਰਨਾਂ ਵਿੱਚ ਅਰਦਾਸ ਕਰੇ ਤੇ ਉਹ ਫਲਦਾਰ ਬੂਟਾ ਉੱਥੇ ਲਾ ਕੇ ਜਾਵੇ ਤੇ ਉਹਦੇ ਘਰ ਔਲਾਦ ਹੁੰਦੀ ਹੈ। ਇਹ ਕੁਝ ਅਸੀਂ ਅੱਖੀਂ ਵੇਖਿਆ। ਸੱਪ ਦੇ ਡੰਗਣ ਵਾਲੀ ਘਟਨਾ ਵੀ ਦਾਸ ਨਾਲ ਵਾਪਰੀ। ਤੇ ਫਿਰ ਇਹ ਜਿਹੜੀ ਪੌਦੇ ਲਾਉਣ ਵਾਲੀਆਂ ਘਟਨਾਵਾਂ ਇਹ ਤੇ ਕਈ ਨੇ ਨਾ ਇਸੇ ਸਥਾਨ ਦੇ, ਜਿਨ੍ਹਾਂ ਕੋਲੋਂ ਅਸੀਂ ਵਿੱਦਿਆ ਲਈ ਗੁਰਬਾਣੀ ਸਿੱਖੀ, ਆਪ ਜੀ ਦੇ ਨਗਰ ਦੇ ਨੇ ਭਾਈ ਮਲਕੀਤ ਸਿੰਘ ਜੀ, ਤੇ ਉਹਨਾਂ ਕਈ ਵਾਰ ਸਾਨੂੰ ਇਹ ਬਚਨ ਦੱਸੇ। ਕੋਈ ਏਦਾਂ ਦੇ ਪਰਿਵਾਰ ਵੀ ਆਏ। ਇੱਕ ਆਸਟ੍ਰੇਲੀਆ ਤੋਂ ਪਰਿਵਾਰ ਆਇਆ ਸੀ ਜਿਨ੍ਹਾਂ ਆ ਕੇ ਉੱਥੇ ਬੂਟਾ ਲਾਇਆ, ਅਰਦਾਸ ਕਰਾਈ ਤੇ 24 ਸਾਲ ਬਾਅਦ ਉਹਨਾਂ ਦੇ ਘਰ ਪੁੱਤਰ ਦੀ ਦਾਤ ਉਹਨਾਂ ਨੂੰ ਪ੍ਰਾਪਤ ਹੋਈ ਸੀ। ਇੱਕ ਪਰਿਵਾਰ ਆਇਆ, ਉਹਨਾਂ ਦੇ ਘਰ 10 ਸਾਲ ਬਾਅਦ, ਸ਼ਾਦੀ ਤੋਂ 10 ਸਾਲ ਬਾਅਦ ਅਰਦਾਸ ਕਰਾਉਣ ਤੋਂ ਬਾਅਦ ਉਹਨਾਂ ਨੂੰ ਪੁੱਤਰ ਦੀ ਦਾਤ ਮਿਲੀ। ਸੋ ਐਸੀਆਂ ਕਈ ਘਟਨਾਵਾਂ ਨੇ। ਕਹਿਣ ਤੋਂ ਭਾਵ ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਥੇ ਬਚਨ ਨੇ ਕਿ ਕੋਈ ਭਾਵਨਾ ਸਹਿਤ ਪੂਰਨ ਵਿਸ਼ਵਾਸ ਧਾਰ ਕੇ ਗੁਰੂ ਚਰਨਾਂ ਵਿੱਚ ਅਰਦਾਸ ਕਰੇ ਤੇ ਪ੍ਰਵਾਨ ਹੁੰਦੀ ਹੈ। ਇੱਕ ਬਚਨ ਹੋਰ ਕਹਿੰਦੇ ਸੀ ਕਿ ਜੇ ਬਾਰਿਸ਼ ਨਹੀਂ ਪੈਂਦੀ ਤੇ ਸਾਰੇ ਨਗਰ ਦੇ ਵਿੱਚੋਂ ਉਗਰਾਹੀ ਕੀਤੀ ਜਾਵੇ, ਕੋਈ ਰੁਪਈਆ ਦੇਵੇ, 2 ਦੇਵੇ, 5 ਦੇਵੇ, 10 ਦੇਵੇ, ਤੇ ਉਹ ਕੜਾਹ ਪ੍ਰਸ਼ਾਦ ਦੀ ਦੇਗ ਫਿਰ ਪਿੰਡ ਤਿਆਰ ਕਰਕੇ ਪੁਰਾਣੇ ਬਜ਼ੁਰਗ ਜਿਹੜੇ ਨੇ ਫਿਰ ਉਹ ਸ਼ਬਦ ਕੀਰਤਨ ਪੜ੍ਹਦੇ ਤੇ ਸੰਗਤੀ ਰੂਪ ਵਿੱਚ ਦੇਗ ਲੈ ਕੇ ਗੁਰਦੁਆਰਾ ਸਾਹਿਬ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਪਹੁੰਚਦੇ ਸੀ। ਜਿਹੜਾ ਨੌਵੀਂ ਪਾਤਸ਼ਾਹੀ ਵਾਲਾ ਸਥਾਨ ਹੈ ਨਾ, ਉੱਥੇ ਫਿਰ ਅੱਧਾ ਘੰਟਾ, ਪੌਣਾ ਘੰਟਾ, ਜਿੰਨਾ ਸਮਾਂ ਬਣਨਾ, ਫਿਰ ਸ਼ਬਦ ਕੀਰਤਨ ਕਰਨਾ ਜਿਵੇਂ ਬਜ਼ੁਰਗ ਪਿੰਡਾਂ ਵਿੱਚ ਕਰਦੇ ਨੇ। ਫਿਰ ਅਰਦਾਸ ਬੇਨਤੀ ਕਰਾਉਂਦੇ ਸੀ, ਹੁਕਮਨਾਮਾ ਲੈਣਾ, ਤੇ ਫਿਰ ਜੇ ਬਾਰਿਸ਼ ਨਹੀਂ ਹੋ ਰਹੀ ਤੇ ਮੀਂਹ ਪੈ ਜਾਂਦਾ ਸੀ। ਤੇ ਇਹ ਸਾਡੇ ਅੱਖੀਂ ਵੇਖੀਆਂ ਘਟਨਾਵਾਂ ਨੇ ਜੀ, ਸੱਚਮੁੱਚ ਹੋਈਆਂ ਗੱਲਾਂ ਨੇ। ਇੱਕ ਵਕਤ ਐਸਾ ਸੀ ਅਸੀਂ ਬਾਣੀ ਸਿੱਖਦੇ ਸੀ ਤੇ ਮੀਂਹ ਨਹੀਂ ਪਿਆ, ਕਈ ਦਿਨ ਲੰਘ ਗਏ, ਬਾਰਿਸ਼ ਦੇ ਮਹੀਨੇ ਵਿੱਚ ਵੀ ਮੀਂਹ ਨਾ ਪਿਆ, ਸੋਕਾ ਜਿਵੇਂ ਕਹਿ ਲਓ। ਫਿਰ ਪਿੰਡੋਂ ਸਾਰੇ ਨਗਰ ਚੋਂ ਉਗਰਾਹੀ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਗਈ। ਤੇ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਅਸੀਂ ਇਹ ਅੱਖੀਂ ਵੇਖਣ ਦੀ ਗੱਲ ਮੈਂ ਕਰ ਰਿਹਾ ਸਾਧ ਸੰਗਤ, ਕਿ ਸ਼ਬਦ ਕੀਰਤਨ ਕਰਦਿਆਂ ਕਰਦਿਆਂ ਕਾਲੀਆਂ ਘਟਾਂ ਚੜ੍ਹ ਆਈਆਂ ਸੀ, ਹਨੇਰ ਝੱਖੜ ਆ ਗਿਆ। ਅਰਦਾਸ ਕਰਦਿਆਂ ਕਰਦਿਆਂ ਸਾਰੇ ਦਰਵਾਜ਼ੇ ਬੰਦ ਕਰਕੇ ਅਰਦਾਸ ਕਰਨੀ ਪਈ। ਇੰਨੀ ਜ਼ੋਰਦਾਰ ਹਨੇਰੀ ਝੁੱਲੀ, ਕਾਲੀਆਂ ਘਟਾਂ ਚੜ੍ਹ ਕੇ ਆ ਗਈਆਂ ਤੇ ਬਾਰਿਸ਼ ਹੋ ਗਈ ਸੀ। ਤੇ ਜੇ ਬਾਰਿਸ਼ ਹੁੰਦੀ ਹੈ, ਹਟਦੀ ਨਹੀਂ, ਤੇ ਫੇਰ ਵੀ ਸਾਰੇ ਨਗਰ ਦੇ ਵਿੱਚੋਂ ਜੋ ਕੋਈ ਤਿਲ ਫੁੱਲ ਦਿੰਦਾ ਹੈ, ਉਹ ਇਕੱਤਰ ਕਰਕੇ ਦੇਗ ਬਣਾ ਕੇ ਨਗਰ ਦੇ ਵਿੱਚੋਂ ਹੀ ਤੇ ਫਿਰ ਗੁਰੂ ਘਰ ਅਰਦਾਸ ਕਰਾਈ ਜਾਂਦੀ ਸੀ। ਤੇ ਜੇ ਬਾਰਿਸ਼ ਹਟਦੀ ਨਹੀਂ ਤੇ ਹਟ ਵੀ ਜਾਂਦੀ ਸੀ। ਆ ਹੁਣ ਵੀ ਕਈ ਦਿਨ ਜਦੋਂ ਬਾਰਿਸ਼ ਨਹੀਂ ਹਟੀ, ਫਿਰ ਪਿੰਡ ਦੇ ਵੀਰਾਂ ਨੌਜਵਾਨਾਂ ਨੇ ਇਕੱਤਰ ਹੋ ਕੇ ਫਿਰ ਜੋ ਕੋਈ ਤਿਲ ਫੁੱਲ ਇਕੱਤਰ ਕੀਤਾ ਤੇ ਦੇਗ ਬਣਾ ਕੇ ਗੁਰੂ ਅੱਗੇ ਅਰਦਾਸ ਕੀਤੀ, ਤਰਲਾ ਲਿਆ ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ। ਚਲੋ, ਕਹਿਣ ਵਾਲਿਆਂ ਨੇ ਵਿਗਿਆਨਕ ਢੰਗ ਨਾਲ ਇਹਨੂੰ ਸੋਚਣਾ ਵੀ ਏਦਾਂ ਹੋ ਗਿਆ, ਉਦਾਂ ਹੋ ਗਿਆ। ਸ਼ਰਧਾ ਵਾਲੇ ਨੇ ਤੇ ਇਹੀ ਕਹਿਣਾ ਵੀ ਗੁਰੂ ਸਾਹਿਬ ਦੀ ਕਿਰਪਾ ਵਰਤੀ। ਸੋ ਮੇਰੀ ਬੇਨਤੀ ਕਰਨ ਤੋਂ ਭਾਵ ਇਹ ਸੀ ਕਿ ਗੁਰਮਤਿ ਕਹਿੰਦੀ ਪਰਮੇਸ਼ਰ ਸਭ ਕੁਝ ਕਰਦਾ ਹੈ।